ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਿਹ ਬਿਧ ਮੋਹਿ ਆਨੋ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸ੍ਰਿੰਗ ਸੋਭਤ ਹੈ ਤਹਾਂ। ਸਪਤ ਸ੍ਰਿੰਗ ਤਹ ਨਾਮ ਕਹਾਵਾ, ਪੰਡ ਰਾਜ ਜਿਹ ਜੋਗ ਕਮਾਵਾ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਸਤਿਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਈਏ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਆਪੋ ਆਪਣੀਆਂ ਹਾਜ਼ਰੀਆਂ ਲਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਕਲਗੀਧਰ ਪਾਤਸ਼ਾਹ, ਜਿਨ੍ਹਾਂ ਨੇ ਸਾਡੇ ਵਾਸਤੇ ਕਿੰਨਾ ਕੁਛ ਕੀਤਾ, ਕਥਨ ਤੋਂ ਬਾਹਰ ਹੈ, ਕਹਿਣ ਤੋਂ ਬਾਹਰ ਹੈ। ਜੇ ਅੱਜ ਸਾਡੇ ਸਿਰਾਂ ਤੇ ਪੱਗਾਂ ਨੇ, ਜੇ ਅੱਜ ਸਾਡੇ ਮੂੰਹ ਤੇ ਦਾੜ੍ਹਾ ਹੈ, ਜੇ ਅੱਜ ਅਸੀਂ ਆਪਣੇ ਪੁੱਤ ਪੋਤਿਆਂ ਵਿੱਚ ਬੈਠੇ ਹਾਂ ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਕਰਕੇ ਬੈਠੇ ਹਾਂ, ਉਹਨਾਂ ਕਰਕੇ ਹੈ ਸਭ ਕੁਝ। ਇੱਥੋਂ ਤੱਕ ਕਹਿ ਦਿੱਤਾ, ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਨਾ ਕਹੂੰ ਅਬ ਕੀ, ਨਾ ਕਹੂੰ ਤਬ ਕੀ, ਬਾਤ ਕਹੂੰ ਮੈਂ ਜਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਸੁਨਤ ਹੋਤੀ ਸਭ ਕੀ। ਗੁਰੂ ਗੋਬਿੰਦ ਸਿੰਘ ਜੀ ਨਾ ਆਉਂਦੇ ਸੰਸਾਰ ਤੇ ਤਾਂ ਗੁਰਮੁਖ ਪਿਆਰਿਓ ਸਾਨੂੰ ਇਹ ਸਰਦਾਰੀਆਂ ਨਹੀਂ ਸੀ ਮਿਲਣੀਆਂ। ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੀ ਬੜੀ ਵੱਡੀ ਦੇਣ ਹੈ ਸਾਨੂੰ। ਸੋ ਆਪਣਾ ਵੀ ਫਰਜ਼ ਬਣਦਾ ਹੈ ਕਿ ਸਤਿਗੁਰਾਂ ਨੇ ਜੋ ਸਾਨੂੰ ਸੁੱਖ ਦਿੱਤੇ ਨੇ, ਸਾਨੂੰ ਸਰਦਾਰੀਆਂ ਦਿੱਤੀਆਂ ਨੇ, ਸਾਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਪਹਿਚਾਨ ਬਖਸ਼ੀ ਹੈ, ਤਾਂ ਆਪਣਾ ਵੀ ਫਰਜ਼ ਬਣਦਾ ਹੈ ਕਿ ਆਪਾਂ ਵੀ ਗੁਰੂ ਸਾਹਿਬ ਦਾ ਧੰਨਵਾਦ ਕਰੀਏ, ਮੁਨਕਰ ਨਾ ਹੋਈਏ, ਅਕਿਰਤ ਘਨ ਨਾ ਬਣੀਏ। ਅਕਿਰਤ ਘਨ ਉਹ ਹੁੰਦਾ ਜਿਹੜਾ ਕੀਤੇ ਹੋਏ ਨੂੰ ਭੁੱਲ ਜਾਂਦਾ ਹੈ। ਕੀਤੇ ਹੋਏ ਨੂੰ ਭੁੱਲੀਏ ਨਾ, ਅਕਿਰਤ ਘਨ ਨਾ ਬਣੀਏ। ਇਸ ਕਰਕੇ ਗੁਰੂ ਸਾਹਿਬ ਦੇ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਕਥਾਵਾਂ ਚੱਲ ਰਹੀਆਂ ਨੇ, ਪ੍ਰੇਮ ਦੇ ਨਾਲ ਜ਼ਰੂਰ ਸਰਵਣ ਕਰਿਆ ਕਰੋ। ਜਿੰਨਾ ਕੁ ਸਮਾਂ ਸਾਨੂੰ ਮਿਲਦਾ ਹੈ, ਭਾਵੇਂ 10 ਮਿੰਟ ਮਿਲਦੇ ਨੇ, 20 ਮਿੰਟ ਮਿਲਦੇ ਨੇ, ਉਹ ਜ਼ਰੂਰ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਨਮੁਖ ਹੋ ਕੇ ਸੰਗਤ ਦੇ ਦਰਸ਼ਨ ਕਰਿਆ ਕਰੋ, ਗੁਰੂ ਸਾਹਿਬ ਦੇ ਗੁਰੂ ਦੇ ਸਥਾਨਾਂ ਦੇ ਦਰਸ਼ਨ ਕਰਿਆ ਕਰੋ। ਇੱਕ ਕਦਮ ਦਾ ਫਲ ਇੱਕ ਅਸਮੇਧ ਜੱਗ ਦੇ ਬਰਾਬਰ ਦੱਸਿਆ, ਜੇ ਸ਼ਰਧਾ ਨਾਲ ਆਇਆ ਜਾਵੇ। ਆਓ, ਹੇਮਕੁੰਟ ਪਰਬਤ ਸਾਹਿਬ, ਹੇਮਕੁੰਟ ਸਾਹਿਬ ਜੋ ਕਿ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਪਿਛਲੇ ਜਨਮ ਦੇ ਵਿੱਚ, ਪਿਛਲੇ ਜਨਮ ਤੋਂ ਪਹਿਲਾਂ ਕਹਿ ਲਈਏ, ਜਨਮ ਤੇ ਨਹੀਂ ਸੀ, ਪਿਛਲੇ ਸਮੇਂ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਸਮਾਂ ਹੋ ਗਿਆ ਸੀ, ਆਤਮਾ ਅਡੋਲ ਬੈਠੀ ਸੀ ਹੇਮਕੁੰਟ ਪਰਬਤ ਤੇ। ਤੇ ਗੁਰੂ ਸਾਹਿਬ ਜੀ ਨੂੰ ਤਪ ਕਰਦਿਆਂ ਕਰਦਿਆਂ ਬੁਲਾਇਆ ਤੇ ਅਵਤਾਰ ਧਾਰਨ ਕੀਤਾ। ਤੇ ਜਿੱਥੇ ਸਤਿਗੁਰੂ ਜੀ ਲਿਖਦੇ ਨੇ, ਹਮ ਤਹ ਹਮ ਅਧਿਕ ਤਪੱਸਿਆ ਸਾਧੀ, ਜਿੱਥੇ ਗੁਰੂ ਸਾਹਿਬ ਨੇ ਤਪੱਸਿਆ ਕੀਤੀ ਹੈ ਨਾ ਹੇਮਕੁੰਟ ਪਰਬਤ ਤੇ, ਉਹ ਆਪਣੇ ਤੋਂ 16,000 ਫੁੱਟ ਉੱਚਾ ਹੈ, 16,000 ਫੁੱਟ, ਇੰਨਾ ਉੱਚਾ ਉਚਾਈ ਤੇ ਗੁਰੂ ਸਾਹਿਬ ਨੇ ਤਪੱਸਿਆ ਕੀਤੀ ਆ ਧਰਤੀ ਤੋਂ, ਸਾਡੇ ਤੋਂ ਜਿਹੜਾ ਤਲ ਹੈ ਜ਼ਮੀਨ ਦਾ। ਸੋ ਇਸ ਕਰਕੇ ਸਤਿਗੁਰੂ ਪਾਤਸ਼ਾਹ ਜੀ ਨੇ ਅਵਤਾਰ ਧਾਰਨ ਕਰਨਾ, ਆਪ ਜੀ ਸਰਵਣ ਕੀਤਾ ਇਹ ਸਾਰਾ ਇਤਿਹਾਸ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜਦੋਂ ਅਵਤਾਰ ਧਾਰਨ ਕੀਤਾ ਤਾਂ ਗੁਰਮੁਖ ਪਿਆਰਿਓ ਰੁਸ਼ਨਾਈਆਂ ਹੋ ਰਹੀਆਂ ਨੇ, ਆਲੇ ਦੁਆਲੇ ਗਹਿਮਾ ਗਹਿਮ ਹੋ ਰਹੀ ਹੈ। ਆਪ ਜੀ ਸਰਵਣ ਕੀਤਾ ਸੀ ਕਿ ਲਗਨ ਮਹੂਰਤ ਵੇਖਣਾ ਜੋਸ਼ੀਆਂ ਨੇ, ਔਰ ਸਤਿਗੁਰੂ ਧੰਨ ਗੁਰੂ ਗੋਬਿੰਦ ਰਾਏ ਤੇ ਉਹਨਾਂ ਦੀ ਖਬਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਭੇਜੀ ਗਈ, ਕਿਉਂਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਅਵਤਾਰ ਧਾਰਨ ਕੀਤਾ ਉਦੋਂ ਗੁਰੂ ਤੇਗ ਬਹਾਦਰ ਜੀ ਉਹਨਾਂ ਦੇ ਪਿਤਾ ਜੀ ਕੋਲ ਨਹੀਂ ਸਨ, ਉਹ ਇਧਰ ਪੰਜਾਬ ਵੱਲ ਆਏ ਹੋਏ ਸਨ। ਤਾਂ ਚਿੱਠੀ ਭੇਜੀ ਗਈ, ਆਪਣੇ ਘਰ ਪੁੱਤਰ ਹੋਇਆ, ਸ਼ਹਿਜ਼ਾਦੇ ਨੇ ਜਨਮ ਲਿਆ। ਤਾਂ ਇਧਰ ਆਪ ਜੀ ਸਰਵਣ ਕੀਤਾ ਸੀ, ਰਿਆਸਤ ਪਟਿਆਲਾ ਦੇ ਪਿੰਡ ਕੁੜਾਮ ਦੇ ਰਹਿਣ ਵਾਲਾ ਰਸੀਦਾ ਰੱਬ ਨੂੰ ਪਹੁੰਚਿਆ ਹੋਇਆ ਸਾਈਂ ਭੀਖਨ ਸ਼ਾਹ, ਉਹ ਡਸਕੇ ਜ਼ਿਲ੍ਹਾ ਕਰਨਾਲ ਵਿੱਚ ਰਹਿੰਦਾ, ਪਿੰਡ ਡਸਕਾ ਜ਼ਿਲ੍ਹਾ ਕਰਨਾਲ 'ਚ ਹੈ, ਉੱਥੇ ਰਹਿੰਦਾ। ਤੇ ਗੁਰਮੁਖ ਪਿਆਰਿਓ, ਹੁਣ ਜਿੱਦੇ ਪ੍ਰਕਾਸ਼ ਹੋਇਆ ਸਤਿਗੁਰਾਂ ਦਾ, ਤਾਂ ਉਸ ਦਿਨ ਉਹਨੇ ਇਧਰ ਛਿਪਦੇ ਵੱਲ ਮੂੰਹ ਕਰਨ ਦੀ ਬਜਾਏ ਚੜ੍ਹਦੇ ਵੱਲ ਮੂੰਹ ਕੀਤਾ। ਪੂਰਬ ਦਿਸ਼ਾ ਦੇ ਵੱਲ ਉਹਨੂੰ ਰੋਸ਼ਨੀ ਪ੍ਰਤੀਤ ਹੋਈ, ਅਨੁਭਵ ਹੋਇਆ, ਉਹਨੂੰ ਚਾਨਣ ਹੋਇਆ। ਤਾਂ ਸਾਈਂ ਭੀਖਣ ਸ਼ਾਹ ਨੇ ਜਦੋਂ ਇਧਰ ਚਾਨਣ ਹੋਇਆ ਵੇਖਿਆ ਪੂਰਬ ਦਿਸ਼ਾ ਦੇ ਵੱਲ, ਤਾਂ ਗੁਰਮੁਖ ਪਿਆਰਿਓ, ਉਹਨੇ ਆਪਣੀ ਅੰਤਰ ਦ੍ਰਿਸ਼ਟੀ ਨਾਲ ਵੇਖਿਆ ਕਿ ਕੋਈ ਇਸ ਦਿਸ਼ਾ ਦੇ ਵੱਲ ਕੋਈ ਮਹਾਪੁਰਸ਼ ਜ਼ੁਲਮ ਦਾ ਹਨੇਰਾ ਦੂਰ ਕਰਨ ਵਾਲਾ ਪੈਦਾ ਹੋਇਆ। ਆਖੋ ਸਤਨਾਮ। ਇਹ ਗੱਲ ਵਿਚਾਰ ਕੇ ਸਾਈਂ ਭੀਖਨ ਸ਼ਾਹ ਉਹਨੇ ਅੱਖਾਂ ਮੀਟ ਲਈਆਂ ਤੇ ਨਮਾਜ਼ ਪੜ੍ਹਨ ਲੱਗ ਪਏ। ਸਾਈਂ ਭੀਖਨ ਸ਼ਾਹ ਜੀ ਇੰਨਾ ਪ੍ਰੇਮ ਅੰਦਰ ਜਾਗਿਆ, ਇੰਨਾ ਅੰਦਰੋਂ ਬਿਰਹੋਂ ਆਉਣ ਲੱਗ ਪਿਆ, ਨੀਰ ਚੱਲ ਪਿਆ ਅੱਖਾਂ ਵਿੱਚੋਂ। ਜਿਵੇਂ ਬਾਣੀ ਵਿੱਚ ਦੱਸਿਆ ਹੈ, ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ। ਸੱਚੇ ਪਾਤਸ਼ਾਹ, ਤੁਹਾਡੇ ਦਰਸ਼ਨਾਂ ਤੋਂ ਬਗੈਰ ਰਿਹਾ ਨਹੀਂ ਜਾਂਦਾ। ਮੈਂ ਨੀਰ ਵਹਿ ਵਹਿ ਚੱਲੇ ਜੀਓ, ਮੈਂ ਨੀਰ ਵਹੇ ਵਹਿ ਚੱਲੈ ਜੀਓ। ਮੇਰੇ ਅੱਖਾਂ ਵਿੱਚੋਂ ਨੀਰ ਵਹਿ ਰਿਹਾ ਹੈ, ਤੁਹਾਡੇ ਦਰਸ਼ਨ ਕਰੇ ਤੋਂ ਬਗੈਰ ਇਹ ਨੀਰ ਨਹੀਂ ਰੁਕੇਗਾ। ਇਸ ਤਰ੍ਹਾਂ ਬੇਨਤੀਆਂ ਕਰਕੇ ਜਦੋਂ ਸਾਈਂ ਭੀਖਨ ਸ਼ਾਹ ਨੇ ਪੂਰਬ ਵੱਲ ਮੂੰਹ ਕਰਕੇ ਸਿਜਦਾ ਕਰ ਦਿੱਤਾ, ਮੱਥਾ ਟੇਕਿਆ, ਨਮਸਕਾਰ ਕੀਤੀ, ਨਮਾਜ਼ ਪੜ੍ਹੀ, ਉਹ ਚੇਲਿਆਂ ਨੇ ਵੇਖਿਆ, ਵੇਖ ਕੇ ਹੈਰਾਨ ਹੋ ਗਏ। ਹੈਰਾਨਗੀ ਦੇ ਨਾਲ ਪੁੱਛਿਆ ਕਿ ਅੱਜ ਤੁਸੀਂ ਪੂਰਬ ਦਿਸ਼ਾ ਦੇ ਵੱਲ ਕਿਉਂ ਸਿਜਦਾ ਕੀਤਾ ਹੈ? ਪੂਰਬ ਦਿਸ਼ਾ ਦੇ ਵੱਲ ਸੂਰਜ ਨੂੰ ਪੂਜਣ ਵਾਲੇ ਸਿਰ ਨਿਵਾਉਂਦੇ ਨੇ ਤੇ ਸੂਰਜ ਦੀ ਜਿਹੜੀ ਪੂਜਾ ਹੁੰਦੀ ਹੈ ਉਹ ਹਿੰਦੂ ਧਰਮ 'ਚ ਹੁੰਦੀ ਹੈ, ਹਿੰਦੂਆਂ ਦਾ ਕੰਮ, ਉਹਨਾਂ ਦੀ ਮਰਯਾਦਾ ਹੈ ਇੱਧਰ ਨਮਸਕਾਰ ਕਰਨੀ। ਪਰ ਤੁਸੀਂ ਆ ਨਵੀਂ ਗੱਲ ਕਰ ਦਿੱਤੀ ਵੀ ਜੋ ਮੁਸਲਮਾਨ ਹੈ ਉਹ ਪੂਰਬ ਵੱਲ ਨਹੀਂ, ਉਹ ਪੱਛਮ ਵੱਲ, ਕਿਉਂਕਿ ਪੱਛਮ ਵੱਲ ਆਪਣਾ ਕਾਬਾ ਹੈ। ਇਹ ਕਾਬੇ ਦੇ ਵੱਲ ਮੂੰਹ ਕਰਕੇ ਆਪਾਂ ਨਮਸਕਾਰ ਕਰਦੇ ਆਂ ਤੇ ਨਾਲ ਨਮਾਜ਼ ਉਚਾਰਨ ਕਰਦੇ ਆਂ, ਤੇ ਆਹ ਤੁਸੀਂ ਨਵੀਂ ਗੱਲ ਕਰ ਦਿੱਤੀ।
ਹੁਣ ਆਪਣੇ ਚੇਲਿਆਂ ਪਾਸੋਂ, ਮੁਰੀਦਾਂ ਦੇ ਪਾਸੋਂ ਇਹ ਘਬਰੇਵੇਂ ਵਾਲੇ ਬਚਨ ਸੁਣ ਕੇ ਸਾਈਂ ਭੀਖਣ ਸ਼ਾਹ ਨੇ ਆਖਿਆ, ਸੁਣੋ ਬਰਖੁਰਦਾਰੋ, ਉਹ ਮੈਂ ਪੂਰਬ ਦਿਸ਼ਾ ਦੇ ਵੱਲ ਮੂੰਹ ਕਰਕੇ ਅੱਜ ਇਸ ਕਰਕੇ ਸਿਜਦਾ ਕੀਤਾ ਕਿਉਂਕਿ ਦੀਨ ਧਰਮ ਅਤੇ ਦੁਨੀਆ ਦਾ ਮੁਲਕ ਦਾ ਮਾਲਕ ਮਨੁੱਖਾ ਸਰੀਰ ਧਾਰਨ ਕਰਕੇ ਆ ਦਿਸ਼ਾ ਵੱਲ ਪ੍ਰਗਟ ਹੋ ਗਿਆ। ਆਖੋ ਸਤਨਾਮ। ਮੈਂ ਉਹਨਾਂ ਨੂੰ ਸਿਜਦਾ ਕੀਤਾ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਮੈਂ ਛੇਤੀ ਪਟਨੇ ਜਾਣਾ ਚਾਹੁੰਦਾ। ਜਿਨ੍ਹਾਂ ਨੇ ਮੇਰੇ ਨਾਲ ਜਾਣਾ ਨਾ, ਤਿਆਰ ਹੋ ਜਾਓ। ਇਦਾਂ ਕਹਿ ਕੇ ਭੀਖਨ ਸ਼ਾਹ ਨੇ ਤਿਆਰਾ ਸ਼ੁਰੂ ਕਰ ਦਿੱਤਾ, ਚਲੋ ਚੱਲ ਕੇ ਦਰਸ਼ਨ ਕਰਦੇ ਆਂ। ਹੁਣ ਕਈ ਕਵੀਆਂ ਨੇ ਇਹ ਲਿਖਿਆ ਹੈ ਕਿ ਤਕਰੀਬਨ ਲਗਾਤਾਰ 3 ਮਹੀਨੇ, ਤੇ ਕਈਆਂ ਨੇ ਤੇ 3 ਮਹੀਨੇ ਦਾ ਸਮਾਂ ਲਿਖਿਆ ਤੁਰ ਕੇ ਜਾਣ ਦਾ, ਕਈਆਂ ਨੇ 1 ਮਹੀਨਾ ਹੀ ਲਿਖਿਆ। ਚਲੋ ਜੋ ਵੀ ਸਮਾਂ ਸੀ, ਹੌਲੀ ਹੌਲੀ ਤੁਰ ਕੇ ਗਏ। ਆਵਾਜਾਈ ਦੇ ਸਾਧਨ ਨਹੀਂ ਸਨ। ਗੱਲ ਤੇ ਤੁਰ ਕੇ ਜਾਣ ਦੀ ਹੈ ਵੀ ਤੁਰ ਕੇ ਗਏ, ਭਾਵੇਂ ਦੂਰ ਸੀ ਭਾਵੇਂ ਨੇੜੇ, ਬਹੁਤ ਦੂਰ ਹੈ ਬਿਹਾਰ ਪਟਨਾ। ਜੇ ਟ੍ਰੇਨ ਵਿੱਚ ਵੀ ਜਾਂਦੇ ਹਾਂ ਤਾਂ ਸਵੇਰੇ ਤੁਰੀਏ ਤਾਂ ਦੂਸਰੇ ਦਿਨ ਸਵੇਰੇ ਪਹੁੰਚਿਆ ਜਾਂਦਾ, ਰਾਤ ਨੂੰ ਪਹੁੰਚਿਆ ਜਾਂਦਾ, ਇੰਨੀ ਦੂਰ ਹੈ। ਤੇ ਸਾਈਂ ਭੀਖਨ ਸ਼ਾਹ ਪੈਦਲ ਤੁਰ ਪਏ। ਜਦੋਂ ਉਹ ਪਟਨੇ ਦੀ ਧਰਤੀ ਤੇ ਪਹੁੰਚੇ ਜਿੱਥੇ ਗੁਰੂ ਗੋਬਿੰਦ ਰਾਏ ਜੀ ਨੇ ਅਵਤਾਰ ਧਾਰਨ ਕੀਤਾ ਸੀ, ਜਦੋਂ ਉੱਥੇ ਪਹੁੰਚੇ ਉਹ ਵੇਂਹਦੇ ਨੇ, ਆਲੇ ਦੁਆਲੇ ਵੇਂਹਦੇ ਨੇ, ਕੀ ਵੇਖਦੇ ਨੇ? ਕਹਿੰਦੇ ਜਿੱਧਰ ਵੇਖਦੇ ਨੇ ਉੱਧਰ ਹੀ ਬਾਗ ਹਰੇ ਭਰੇ, ਦਰਖਤ ਝੂਮ ਰਹੇ ਨੇ, ਲਹਿਰਾ ਰਹੇ ਨੇ, ਖੁਸ਼ੀਆਂ ਵਿੱਚ ਇਉਂ ਜਾਪਦਾ ਵੀ ਸ਼ਾਇਦ ਆ ਧਰਤੀ ਸਾਰੀ ਖੁਸ਼ ਹੋ ਗਈ ਹੋਵੇ। ਆਖੋ ਸਤਨਾਮ। ਗੁਰੂ ਸਾਹਿਬ ਦਾ ਅਵਤਾਰ ਧਾਰਨ ਜਦੋਂ ਕੀਤਾ ਸਤਿਗੁਰਾਂ ਨੇ, ਸਾਰੇ ਇਦਾਂ ਲੱਗਦਾ ਪਸ਼ੂ ਪੰਛੀ ਵੀ ਜਿਹੜੇ ਨੇ ਉਹ ਵੀ ਖੁਸ਼ੀਆਂ ਮਨਾ ਰਹੇ ਨੇ, ਪੰਛੀ ਵੀ ਗੀਤ ਗਾ ਰਹੇ ਨੇ। ਹੁਣ ਇਸ ਤਰ੍ਹਾਂ ਇਹ ਲੰਘ ਕੇ ਪੀਰ ਜੀ ਸ਼ਹਿਰ ਦੀਆਂ ਗਲੀਆਂ ਵਿੱਚ ਗਏ। ਸ਼ਹਿਰ ਦੀਆਂ ਗਲੀਆਂ ਦੇ ਵਿੱਚ ਇਸਤਰੀਆਂ ਦੇ ਟੋਲੇ ਇੱਧਰ ਉੱਧਰ ਫਿਰਦੇ ਨੇ, ਸ਼ਾਹੂਕਾਰਾਂ ਦੀਆਂ ਹੱਟੀਆਂ ਸਜੀਆਂ ਹੋਈਆਂ। ਬਾਜ਼ਾਰਾਂ ਵਿੱਚੋਂ ਲੰਘ ਕੇ ਪੀਰ ਜੀ ਉਹ ਸਾਲਸਰਾਏ ਜੌਹਰੀ ਦੀ ਧਰਮਸ਼ਾਲਾ ਦੇ ਅੱਗੇ ਪਹੁੰਚ ਗਏ ਜਿੱਥੇ ਗੁਰੂ ਗੋਬਿੰਦ ਰਾਏ ਜੀ ਨੇ ਅਵਤਾਰ ਧਾਰਨ ਕੀਤਾ ਸੀ।
ਸਾਲਸਰਾਏ ਜੌਹਰੀ ਦੀ ਉਹ ਧਰਮਸ਼ਾਲਾ ਬਾਰੇ ਇਤਿਹਾਸ ਕੱਲ੍ਹ ਵੀ ਸਰਵਣ ਕੀਤਾ ਸੀ ਆਪ ਜੀ ਨੇ, ਪਹਿਲਾਂ ਵੀ ਸਰਵਣ ਕੀਤਾ ਵੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਗਏ ਸਨ ਨਾ ਉੱਥੇ ਪ੍ਰਚਾਰ ਕਰਦੇ ਕਰਦੇ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਹਾ ਸੀ, ਆ ਲਾਲ ਲੈ ਜਾ ਮਰਦਾਨਿਆ, ਜਾ ਇਹਨੂੰ ਵੇਚ ਕੇ ਕੁਛ ਛਕਿਆ। ਤੇ ਮਰਦਾਨਾ ਗਿਆ ਸੀ ਲਾਲ ਲੈ ਕੇ, ਲਾਲ ਵੇਖ ਕੇ ਤੇ ਸਾਲਸਰਾਏ ਜੌਹਰੀ ਨੇ ਉਹ ਲਾਲ ਵੇਖ ਕੇ 100 ਰੁਪਈਆ ਭੇਟ ਕਰ ਦਿੱਤਾ ਸੀ, 100 ਰੁਪਏ। ਗੁਰੂ ਸਾਹਿਬ ਜੀ ਨੇ 100 ਰੁਪਈਆ ਨਹੀਂ ਲਿੱਤਾ, ਉਧਰੋਂ ਸਾਲਸਰਾਏ ਜੌਹਰੀ ਉਹ ਵਾਪਸ ਨਾ ਲਵੇ। ਇਹ ਕਥਾ ਸਾਰੀ ਆਪ ਜੀ ਸਰਵਣ ਕੀਤੀ ਹੈ ਪਹਿਲਾਂ। ਅੰਤ ਨੂੰ ਸਾਲਸਰਾਏ ਜੌਹਰੀ ਗੁਰੂ ਨਾਨਕ ਜੀ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਉਹਨੇ ਬੇਨਤੀ ਕੀਤੀ ਸੀ, ਸੱਚੇ ਪਾਤਸ਼ਾਹ ਦੱਸੋ ਕੀ ਹੁਕਮ ਹੈ? ਤਾਂ ਸਤਿਗੁਰੂ ਜੀ ਨੇ ਕਿਹਾ ਸੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿ ਇੱਥੇ ਧਰਮਸ਼ਾਲਾ ਬਣਵਾਓ। ਸ਼ਾਇਦ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਪਹਿਲਾਂ ਹੀ ਪਤਾ ਸੀ ਵੀ 10ਵਾਂ ਜਾਮਾ ਅਸੀਂ ਇੱਥੇ ਧਾਰਨ ਕਰਾਂਗੇ। ਆਖੋ ਸਤਨਾਮ। ਗੁਰੂ ਨਾਨਕ ਜੀ ਨੇ ਬਣਵਾਈ ਧਰਮਸ਼ਾਲਾ ਤੇ 10ਵੇਂ ਪਾਤਸ਼ਾਹ ਜੀ ਨੇ ਉਹਦੇ ਵਿੱਚ ਅਵਤਾਰ ਧਾਰਨ ਕੀਤਾ, ਉਹੀ ਧਰਮਸ਼ਾਲਾ ਵਿੱਚ, ਪਟਨੇ ਦੇ ਵਿੱਚ ਸਾਲਸਰਾਏ ਜੌਹਰੀ ਦੀ ਧਰਮਸ਼ਾਲਾ। ਤੇ ਗੁਰਮੁਖ ਪਿਆਰਿਓ, ਹੁਣ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ ਸੀ ਜਿੱਥੇ ਪੀਰ ਜੀ ਉੱਥੇ ਪਹੁੰਚ ਗਏ, ਸਾਲਸਰਾਏ ਧਰਮਸ਼ਾਲਾ ਉਹਦੇ ਅੱਗੇ ਪਹੁੰਚ ਗਏ। ਹੁਣ ਕੁਝ ਸਮਾਂ ਪੁੱਛ ਗਿੱਛ ਕੀਤੀ ਤਾਂ ਮਾਮਾ ਕਿਰਪਾਲ ਚੰਦ ਜੀ ਆ ਗਏ। ਗੁਰੂ ਗੋਬਿੰਦ ਰਾਏ ਜੀ ਦੇ ਮਾਮਾ ਜੀ ਸਨ ਮਾਮਾ ਕਿਰਪਾਲ ਚੰਦ, ਉਹ ਆ ਗਏ। ਅਸੀਂ ਉਹਨਾਂ ਨੂੰ ਬੇਨਤੀ ਕੀਤੀ, ਅਸੀਂ ਬਹੁਤ ਦੂਰ ਦੇਸ਼ ਤੋਂ ਆਏ ਹਾਂ, ਪੰਜਾਬ ਦੇਸ਼ ਤੋਂ ਆਏ ਹਾਂ, ਅਸੀਂ ਕੇਵਲ ਤੇ ਕੇਵਲ ਸਾਹਿਬਜ਼ਾਦੇ ਦੇ ਦਰਸ਼ਨ ਕਰਨੇ ਨੇ, ਸਾਨੂੰ ਦਰਸ਼ਨ ਕਰਾ ਦਿਓ, ਅਸੀਂ ਮੁਰੀਦ ਹਾਂ ਉਹਨਾਂ ਦੇ, ਕਿਰਪਾ ਕਰੋ ਸਾਡੀ ਮਨ ਦੀ ਮੁਰਾਦ ਪੂਰੀ ਹੋ ਜਾਵੇ, ਅਸੀਂ ਇੰਨੀ ਦੂਰੋਂ ਚੱਲ ਕੇ ਪੰਜਾਬ ਤੋਂ ਦਰਸ਼ਨ ਕਰਨ ਵਾਸਤੇ ਆਏ ਹਾਂ। ਪੀਰ ਜੀ ਕਹਿੰਦੇ। ਜਦੋਂ ਆਹ ਬੇਨਤੀ ਕੀਤੀ ਮਾਮਾ ਕਿਰਪਾਲ ਚੰਦ ਜੀ ਨੂੰ, ਉਹ ਅੰਦਰ ਗਏ, ਕਹਿੰਦੇ ਖਲੋ ਜਾਓ, ਕਹਿੰਦੇ ਖੜ ਜਾਓ, ਮੈਂ ਹੁਣੇ ਪੁੱਛ ਕੇ ਆਉਣਾ। ਮਾਮਾ ਕਿਰਪਾਲ ਚੰਦ ਜੀ ਅੰਦਰ ਗਏ ਤੇ ਮਾਤਾ ਗੁਜਰੀ ਜੀ ਨੂੰ, ਮਾਤਾ ਨਾਨਕੀ ਜੀ, ਨਾਨਕੀ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਦਾਦੀ ਜੀ ਸਨ, ਤੇ ਇਧਰ ਮਾਮਾ ਕਿਰਪਾਲ ਚੰਦ ਜੀ ਮਾਤਾ ਗੁਜਰੀ ਜੀ ਕੋਲ ਗਏ, ਸਲਾਹ ਕੀਤੀ, ਕਹਿੰਦੇ ਵੀ ਕੋਈ ਦਰਸ਼ਨ ਕਰਨ ਵਾਸਤੇ ਆਇਆ ਪੰਜਾਬ ਤੋਂ, ਮੁਸਲਮਾਨ ਹੈ, ਪੀਰ ਹੈ ਕੋਈ, ਆਪਣੇ ਆਪ ਨੂੰ ਪੀਰ ਭੀਖਨ ਸ਼ਾਹ ਦੱਸ ਰਿਹਾ ਹੈ, ਕੀ ਉਹਨੂੰ ਦਰਸ਼ਨ ਕਰਾ ਦਈਏ ਜਾਂ ਨਾ? ਤਾਂ ਗੁਰਮੁਖ ਪਿਆਰਿਓ, ਹੁਣ ਮਾਮਾ ਕਿਰਪਾਲ ਚੰਦ ਜੀ ਨੇ ਜਦੋਂ ਇਹ ਬਚਨ ਕਿਹਾ ਤਾਂ ਮਾਤਾ ਗੁਜਰੀ ਜੀ ਕਹਿੰਦੇ ਨਹੀਂ, ਦਰਸ਼ਨ ਨਹੀਂ ਕਰਾਉਣੇ। ਕਿਉਂ? ਕਿਉਂਕਿ ਨਾ ਜਾਣੀਏ ਕੋਈ ਸਾਈਂ ਔਰੰਗਜ਼ੇਬ ਦਾ ਭੇਜਿਆ ਹੋਇਆ ਹੋਵੇ, ਕੀ ਪਤਾ ਉਹ ਬੜਾ ਜ਼ੁਲਮ ਕਰ ਰਿਹਾ ਹੈ, ਕੀ ਪਤਾ ਉਹਨੇ ਭੇਜ ਦਿੱਤਾ ਹੋਵੇ ਮਾਰਨ ਵਾਸਤੇ। ਜੇ ਉਸ ਜ਼ਾਲਮ ਨੂੰ ਪਤਾ ਲੱਗ ਗਿਆ ਔਰੰਗਜ਼ੇਬ ਬਾਦਸ਼ਾਹ ਨੂੰ, ਕੀ ਜਾਣੇ ਉਹ ਦਿੱਲੀ ਸੱਦ ਲਵੇ। ਵੇਖੋ ਨਾ, ਸ਼੍ਰੀ ਹਰਿ ਕ੍ਰਿਸ਼ਨ ਅੱਠਵੇਂ ਪਾਤਸ਼ਾਹ ਮਹਾਰਾਜ ਸ਼੍ਰੀ ਹਰਿ ਕ੍ਰਿਸ਼ਨ ਜੀ ਉਹ ਬਾਲਕ ਅਵਸਥਾ ਵਿੱਚ ਸਨ। ਇਹ ਹੰਕਾਰੀ ਨਰੰਗੇ ਨੇ ਦਿੱਲੀ ਸੱਦ ਲਿਆ, ਪਰ ਉਹਨਾਂ ਨੇ ਪ੍ਰਣ ਕਰ ਲਿਆ ਸੀ ਵੀ ਅਸੀਂ ਇਹ ਜ਼ਾਲਮ ਨਰੰਗੇ ਦੇ ਮੱਥੇ ਨਹੀਂ ਲੱਗਣਾ, ਆਪਣੇ ਪ੍ਰਾਣ ਨੂੰ, ਆਪਣੇ ਪ੍ਰਣ ਨੂੰ ਪੂਰਾ ਕਰਨ ਵਾਸਤੇ ਉਹਨਾਂ ਨੇ ਸੀਤਲਾ ਦਾ ਕੌਤਕ ਰਚਿਆ ਸੀ। ਅੱਠਵੇਂ ਪਾਤਸ਼ਾਹ ਜੀ ਨੂੰ ਸਰੀਰ ਤੇ ਸੀਤਲਾ ਹੋ ਗਈ ਸੀ, ਉਹਨਾਂ ਨੇ ਸਰੀਰ ਛੱਡ ਦਿੱਤਾ ਸੀ। ਇਹ ਨਰੰਗੇ ਦੇ ਮੱਥੇ ਨਹੀਂ ਸੀ ਲੱਗੇ, ਸਰੀਰ ਤਿਆਗ ਦਿੱਤਾ ਸੀ। ਨਾ ਜਾਣੇ ਇਹ ਔਰੰਗਜ਼ੇਬ ਦਾ ਭੇਜਿਆ ਹੋਵੇ ਕੋਈ, ਨਹੀਂ ਅਸੀਂ ਨਹੀਂ ਦਰਸ਼ਨ ਕਰਾਉਣੇ, ਜਵਾਬ ਦੇ ਦਿਓ। ਜਵਾਬ ਦੇ ਦਿੱਤਾ। ਜਾ ਕੇ ਪੀਰ ਜੀ ਨੂੰ ਕਿਹਾ, ਪੀਰ ਜੀ ਤੁਹਾਨੂੰ ਦਰਸ਼ਨ ਨਹੀਂ ਹੋ ਸਕਦੇ। ਕਿਉਂ? ਕਿਉਂ ਨਹੀਂ ਹੋ ਸਕਦੇ? ਬਹਾਨਾ ਪਤਾ ਕੀ ਲਾਇਆ? ਬਹਾਨਾ ਇਹ ਲਾਇਆ ਕਿ ਇਹਦੇ ਪਿਤਾ ਜੀ ਹਜੇ ਇੱਥੇ ਨਹੀਂ ਹਨ, ਇਹਨਾਂ ਦੇ ਪਿਤਾ ਜੀ ਜਿਹੜੇ ਨੇ ਉਹ ਪੰਜਾਬ ਦੇ ਵੱਲ ਗਏ ਹੋਏ ਨੇ, ਇਸ ਕਰਕੇ ਬਗਾਨੇ ਪੁਰਸ਼ ਦਾ ਚਿਹਰਾ ਇਹਨਾਂ ਦੇ ਸਾਹਮਣੇ ਨਹੀਂ ਕਰਨਾ ਓਨਾ ਚਿਰ ਜਿੰਨਾ ਚਿਰ ਇਹਦੇ ਪਿਤਾ ਜੀ ਨਾ ਆ ਜਾਣ। ਇਹ ਬਹਾਨਾ ਲਾਇਆ, ਮੱਥੇ ਨਹੀਂ ਲਾਉਣਾ ਕਿਸੇ ਹੋਰ ਪੁਰਸ਼ ਨੂੰ ਜਿੰਨਾ ਚਿਰ ਇਹਨਾਂ ਦੇ ਪਿਤਾ ਜੀ ਨਾ ਆ ਜਾਣ। ਇਹਨਾਂ ਦੇ ਪਿਤਾ ਜੀ ਆ ਜਾਣਗੇ ਫੇਰ ਆ ਜਾਣਾ। ਤਾਂ ਗੁਰਮੁਖ ਪਿਆਰੇ ਜਦੋਂ ਆ ਸੁਣਿਆ, ਉਹ ਕਹਿੰਦੇ ਵੀ ਅਸੀਂ ਤੇ ਐਡੀ ਦੂਰੋਂ ਤੁਰ ਕੇ ਮਸਾਂ ਆਏ ਹਾਂ ਇੱਥੇ ਤੱਕ, ਅਸੀਂ ਤੇ ਦਰਸ਼ਨ ਕਰਨ ਵਾਸਤੇ ਆਏ ਹਾਂ, ਸਾਨੂੰ ਦਰਸ਼ਨ ਕਰਾ ਦਿਓ। ਉਹ ਕਹਿੰਦੇ ਨਹੀਂ, ਦਰਸ਼ਨ ਨਹੀਂ ਕਰਾਉਣੇ। ਹਾਂ, ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੈ, ਖਾਣ ਪੀਣ ਦੀ, ਪਹਿਨਣ ਦੀ ਲੋੜ ਹੈ, ਮਾਇਆ ਦੀ ਲੋੜ ਹੈ, ਉਹ ਲੈ ਲਓ।
ਸਾਈਂ ਜੀ ਨੇ ਕਿਹਾ, ਤੁਸੀਂ ਸਾਥੋਂ ਡਰੋ ਨਾ। ਸਾਈਂ ਭੀਖਣ ਸ਼ਾਹ ਜੀ ਕਹਿੰਦੇ, ਇਹ ਖੁਦਾ ਦਾ ਰੂਪ ਅਵਤਾਰ ਨੇ, ਅਸੀਂ ਤਾਂ ਤਾਂ ਦਰਸ਼ਨ ਕਰਨ ਵਾਸਤੇ ਆਏ ਹਾਂ। ਇਹ ਡਰ ਰੂਪੀ ਹਨੇਰੇ ਨੂੰ ਦੂਰ ਕਰਨ ਵਾਲੇ ਇਹ ਦੀਵੇ ਨੇ। ਮੈਂ ਇਹਨਾਂ ਦੇ ਦਰਸ਼ਨ ਕਰਨ ਤੋਂ ਬਿਨਾਂ ਨਹੀਂ ਜਾ ਸਕਦਾ ਵਾਪਸ। ਸਾਈਂ ਭੀਖਨ ਸ਼ਾਹ ਜੀ ਨਾ ਜਿਹੜਾ ਦਰਵਾਜ਼ਾ ਸੀ ਉਹ ਧਰਮਸ਼ਾਲਾ ਦਾ, ਉਹ ਦਰਵਾਜ਼ੇ ਦੇ ਵਿਚਾਲੇ ਨਾ ਚੌਂਕੜਾ ਮਾਰ ਕੇ ਬਹਿ ਕੇ ਕਹਿੰਦੇ, ਲਓ ਅੱਜ ਤੋਂ ਬਾਅਦ ਭੁੱਖ ਹੜਤਾਲ ਕਰ ਦਿੱਤੀ, ਆਖੋ ਸਤਨਾਮ। ਅੱਜ ਤੋਂ ਬਾਅਦ ਭੁੱਖ ਹੜਤਾਲ ਹੈ, ਮੈਂ ਕੁਛ ਨਹੀਂ ਖਾਵਾਂਗਾ, ਕੁਛ ਨਹੀਂ ਛਕਾਂਗਾ ਜਿੰਨਾ ਚਿਰ ਦਰਸ਼ਨ ਨਹੀਂ ਕਰਾਉਂਗੇ। ਭਾਵੇਂ ਜਾਨ ਨਿਕਲ ਜਾਵੇ, ਜਾਨ ਜਾਂਦੀ ਹੈ ਚਲੀ ਜਾਵੇ, ਕੁਛ ਖਾਵਾਂਗਾ ਨਹੀਂ। ਆ ਇਹਦੇ ਦਰ ਤੇ, ਤੇਰੇ ਦਰ ਤੇ ਇੱਥੇ ਹੀ ਪ੍ਰਾਣ ਦੇ ਦਿਆਂਗਾ, ਇੱਥੇ ਹੀ ਮਰ ਜਾਵਾਂਗਾ ਜੇ ਦਰਸ਼ਨ ਨਹੀਂ ਹੋਣਗੇ। ਦੇਖੋ ਕਿੰਨੀ ਖਿੱਚ ਹੈ, ਕਿੰਨਾ ਪ੍ਰੇਮ ਹੈ। ਕਿ ਸਾਡੇ ਅੰਦਰ ਹੈ ਇਦਾਂ ਦਾ ਪ੍ਰੇਮ? ਜੇ ਸਾਡੇ ਅੰਦਰ ਇਦਾਂ ਦਾ ਪ੍ਰੇਮ ਹੋ ਜਾਵੇ ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਫਿਰ ਬਾਂਹ ਫੜ ਕੇ ਪੁੱਛਦੇ ਨੇ, ਸਿੱਖਾ ਚਾਹੀਦਾ ਕੀ ਹੈ ਤੈਨੂੰ? ਤੇ ਗੁਰਮੁਖ ਪਿਆਰਿਓ, ਇੰਨਾ ਪ੍ਰੇਮ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਖਾਣ ਪੀਣ ਤੋਂ ਬਿਨਾ ਸਰੀਰ ਤਿਆਗ ਦਵਾਂਗਾ। ਭੁੱਖਣ ਭਾਣੇ ਰਾਤ ਲੰਘ ਗਈ, ਦੂਜਾ ਦਿਨ ਚੜ ਗਿਆ। ਪੀਰ ਜੀ ਇਹ ਕਹਿਣ, ਉੱਚੀ ਉੱਚੀ ਕਹਿਣ ਲੱਗ ਪਏ, ਓਏ ਇਹ ਵਲੀ ਅੱਲਾ ਦਾ ਘਰ ਹੈ, ਗੁਰੂ ਨਾਨਕ ਦਾ ਘਰ ਹੈ, ਇੱਥੇ ਹਿੰਦੂ ਮੁਸਲਮਾਨ ਦਾ ਕੋਈ ਵਿਰਵਾ ਨਹੀਂ ਹੈ। ਪ੍ਰੇਮੀ ਦੀ ਇੱਥੇ ਤੇ ਸ਼ਰਧਾ ਵੇਖੀ ਜਾਂਦੀ ਹੈ, ਇੱਥੇ ਊਚ ਨੀਚ ਜਾਤ ਪਾਤ ਵੱਡਾ ਛੋਟਾ ਕੁਛ ਨਹੀਂ ਵੇਖਿਆ ਜਾਂਦਾ, ਉਹ ਇੱਥੇ ਤੇ ਪ੍ਰੇਮ ਵੇਖਿਆ ਜਾਂਦਾ। ਭੀਖਣ ਸ਼ਾਹ ਕਹਿੰਦੇ, ਉਹ ਜੇ ਤੁਸੀਂ ਬਾਲਕ ਦੇ ਮੈਨੂੰ ਦਰਸ਼ਨ ਨਹੀਂ ਕਰਾਓਗੇ, ਬਿਨਾਂ ਅੰਨ ਜਲ ਛਕੇ ਮੈਂ ਇੱਥੇ ਬੈਠੇ ਪਰਵਰਦਗਾਰ ਦੀ ਬੰਦਗੀ ਕਰਦੇ ਹੋਏ ਮੈਂ ਸਮਾਂ ਬਤੀਤ ਕਰਾਂਗਾ। ਤੇ ਇਹ ਪ੍ਰਣ ਮੈਂ ਕਰਕੇ ਇਹ ਪਟਨੇ ਨੂੰ ਤੁਰਿਆ ਸੀ ਵੀ ਮੈਂ ਦਰਸ਼ਨ ਕਰਕੇ ਵਾਪਸ ਆਵਾਂਗਾ, ਇਹ ਪ੍ਰਣ ਮੈਂ ਪੂਰਾ ਕਰਕੇ ਜਾਵਾਂਗਾ, ਨਹੀਂ ਹੋਵੇਗਾ ਤਾਂ ਸਰੀਰ ਤਿਆਗ ਦੇਵਾਂਗਾ। ਸੋ ਅਸੀਂ ਪੰਜਾਬ ਦੇਸ਼ ਤੋਂ ਸਾਹਿਬਜ਼ਾਦੇ ਦੇ ਦਰਸ਼ਨ ਕਰਨ ਵਾਸਤੇ ਆਏ ਹਾਂ, ਦਰਸ਼ਨ ਕਰਕੇ ਹੀ ਵਾਪਸ ਜਾਵਾਂਗੇ। ਤੇ ਗੁਰਮੁਖ ਪਿਆਰਿਓ, ਸਾਈਂ ਭੀਖਣ ਸ਼ਾਹ ਦਾ ਇੰਨਾ ਵੱਡਾ ਦ੍ਰਿੜ ਨਿਸ਼ਚਾ ਵੇਖ ਕੇ, ਇਹੋ ਜਿਹੀ ਸ਼ਰਧਾ ਵੇਖ ਕੇ ਸਾਰੇ ਪਰਿਵਾਰ ਨੇ ਸਲਾਹ ਕੀਤੀ। ਉਹ ਕਹਿੰਦੇ ਹੁਣ ਦਰਸ਼ਨ ਕਰਾ ਦੇਣੇ ਚਾਹੀਦੇ ਨੇ, ਆਖੋ ਸਤਨਾਮ। ਉਹ ਸ਼ਰਧਾ ਝਲਕ ਰਹੀ ਹੈ, ਸ਼ਰਧਾ ਹੋਰ ਹੁੰਦੀ ਹੈ, ਨਫ਼ਰਤ ਹੋਰ ਹੁੰਦੀ ਹੈ।
ਬੰਦੇ ਦੇ ਸਾਹਮਣੇ ਆਉਣ ਤੇ ਪਤਾ ਲੱਗ ਜਾਂਦਾ ਵੀ ਇਹਦੇ ਵਿੱਚ ਨਫ਼ਰਤ ਹੈ ਜਾਂ ਇਹਦੇ ਵਿੱਚ ਸ਼ਰਧਾ ਹੈ। ਸ਼ਰਧਾ ਦਾ ਝਲਕ ਹੋਰ ਹੈ, ਨਫ਼ਰਤ ਦਾ ਝਲਕ ਹੋਰ ਹੈ। ਉਹ ਝਲਕਾਂ ਪੈ ਰਹੀਆਂ ਨੇ ਸ਼ਰਧਾ ਦੀਆਂ ਭੀਖਣ ਸ਼ਾਹ ਦੇ ਵਿੱਚੋਂ। ਕਹਿੰਦੇ ਚੰਗਾ ਇਦਾਂ ਕਰੋ, ਭੀਖਣ ਸ਼ਾਹ ਨੂੰ ਕਹੋ ਤਿਆਰ ਹੋ ਜਾਓ ਦਰਸ਼ਨ ਕਰਨ ਵਾਸਤੇ, ਸ਼ਹਿਜ਼ਾਦੇ ਨੂੰ ਲੈ ਕੇ ਆ ਰਹੇ ਆ। ਤਾਂ ਬਹੁਤ ਸੋਹਣਾ ਫਰਸ਼ ਵਸਾਇਆ, ਗੁਲਾਬ ਗਲੀਚਿਆਂ ਵਾਲਾ ਸਜਾਇਆ, ਸੰਗਤਾਂ ਇਕੱਠੀਆਂ ਹੋ ਗਈਆਂ, ਰਬਾਬੀਆਂ ਨੇ ਕੀਰਤਨ ਆਰੰਭ ਕਰ ਦਿੱਤਾ, ਕੀਰਤਨ ਹੋ ਗਿਆ, ਹੋਣਾ ਸ਼ੁਰੂ ਹੋ ਗਿਆ ਤੇ ਸਾਰੀਆਂ ਸੰਗਤਾਂ ਇਕੱਠੀਆਂ ਹੋ ਕੇ ਬਹਿ ਗਈਆਂ। ਤੇ ਗੁਰਮੁਖ ਪਿਆਰਿਓ, ਇਸ ਤਰ੍ਹਾਂ ਗਹਿਮਾ ਗਹਿਮ ਹੋ ਗਈ ਅੰਦਰ, ਢੋਲਕੀਆਂ ਛੈਣੇ ਖੜਕ ਰਹੇ ਨੇ ਘਰ ਦੇ ਵਿੱਚ, ਖੁਸ਼ੀਆਂ ਦੇ ਵਾਜੇ ਗਾਜੇ ਵੱਜ ਰਹੇ ਨੇ, ਸ਼ਬਦ ਪੜ੍ਹੇ ਜਾ ਰਹੇ ਨੇ। ਤਾਂ ਇਧਰ ਪੀਰ ਜੀ ਨੂੰ ਅੰਦਰ ਬੁਲਾਇਆ, ਬਹਿ ਜਾਓ। ਬਹਿ ਗਏ ਪੀਰ ਜੀ। ਮਾਮਾ ਕਿਰਪਾਲ ਚੰਦ ਜੀ ਦੋਵੇਂ ਹੱਥਾਂ ਤੇ ਚੁੱਕ ਕੇ ਗੋਬਿੰਦ ਰਾਏ ਜੀ ਨੂੰ ਲਈ ਆ ਰਹੇ ਨੇ। ਕੁਛ ਕੁ ਮਹੀਨਿਆਂ ਦੇ ਨੇ ਅਜੇ, ਥੋੜੇ ਜਿਹੇ ਛੋਟੇ ਜਿਹੇ, ਆਪ ਜੀ ਨੂੰ ਪਤਾ ਵੀ ਕੁਛ ਕੁ ਮਹੀਨਿਆਂ ਦਾ ਬੱਚਾ ਛੋਟਾ ਜਿਹਾ, ਉਹ ਚੁੱਕ ਕੇ ਲਈ ਆ ਰਹੇ ਨੇ, ਛੋਟੇ ਛੋਟੇ ਹੱਥ ਨੇ, ਛੋਟੇ ਛੋਟੇ ਪੈਰ। ਸਤਿਗੁਰੂ ਜੀ ਗੋਦ ਵਿੱਚ ਆ ਰਹੇ ਨੇ ਮਾਮਾ ਕਿਰਪਾਲ ਚੰਦ ਜੀ। ਮਾਮਾ ਕਿਰਪਾਲ ਚੰਦ ਜੀ ਨੇ ਗੋਦ ਵਿੱਚ ਚੁੱਕ ਕੇ ਭੀਖਣ ਸ਼ਾਹ ਦੇ ਸਾਹਮਣੇ ਲਿਆ ਕੇ ਖੜੇ ਹੋ ਗਏ। ਕਹਿੰਦੇ ਲਓ ਕਰ ਲਓ ਦਰਸ਼ਨ। ਜਦੋਂ ਦਰਸ਼ਨ ਕੀਤੇ ਨਾ ਭੀਖਣ ਸ਼ਾਹ ਨੇ, ਨਾਲੇ ਬੱਚੇ ਦੇ ਰੂਪ ਦੇ ਵਿੱਚ, ਬਾਲਕ ਦੇ ਰੂਪ ਦੇ ਵਿੱਚ ਨੇ, ਨਿਹਾਲ ਹੋ ਗਿਆ। ਤੇ ਗੁਰਮੁਖ ਪਿਆਰਿਓ, ਅੱਖਾਂ ਦੇ ਵਿੱਚ ਹੰਝੂ ਆ ਗਏ ਪ੍ਰੇਮ ਦੇ ਦਰਸ਼ਨ ਕਰਕੇ। ਤੇ ਭੀਖਣ ਸ਼ਾਹ ਨੇ ਦੋ ਕੁੱਜੀਆਂ ਲੈ ਲਈਆਂ। ਕਹਿੰਦਾ ਮੈਂ ਇੱਕ ਸਵਾਲ ਲੈ ਕੇ ਆਇਆ, ਇਹ ਸਵਾਲ ਦਾ ਜਵਾਬ ਲੈ ਕੇ ਜਾਣਾ ਹੈ। ਉਹ ਸਵਾਲ ਦਾ ਜਵਾਬ ਕੀ ਹੈ, ਉਹ ਮੈਂ ਲੈ ਕੇ ਜਾਣਾ ਹੈ। ਕਹਿੰਦੇ ਕੀ ਸਵਾਲ ਹੈ? ਦੋ ਕੁੱਜੀਆਂ ਲੈ ਲਈਆਂ, ਇੱਕ ਵਿੱਚ ਦੁੱਧ ਹੈ, ਇੱਕ 'ਚ ਪਾਣੀ ਹੈ। ਉਹ ਕੁੱਜੀਆਂ ਅੱਗੇ ਕਰ ਦਿੱਤੀਆਂ। ਉਹ ਕਹਿੰਦੇ ਲੈ, ਛੋਟਾ ਜਿਹਾ ਬੱਚਾ, ਕਹਿੰਦੇ ਇਹ ਜਵਾਬ ਕਿਵੇਂ ਦੇਵੇਗਾ, ਇਹ ਕਿਹੜਾ ਬੋਲ ਸਕਦਾ? ਦੇਖੋ ਫਿਰ ਸਤਿਗੁਰਾਂ ਨੇ ਜਵਾਬ ਦਿੱਤਾ। ਛੋਟੇ ਜਿਹੇ ਨੇ ਭਾਵੇਂ ਕੁਛ ਕੁ ਮਹੀਨਿਆਂ ਦੇ, ਸਵਾਲ ਕੀਤਾ ਭੀਖਣ ਸ਼ਾਹ ਨੇ, ਇੱਕ ਦੁੱਧ ਦਾ ਇੱਕ ਪਾਣੀ ਦਾ ਕੁੱਜਾ ਅੱਗੇ ਕਰ ਦਿੱਤਾ, ਉਹ ਕੁੱਜੀਆਂ। ਤੇ ਸਤਿਗੁਰੂ ਪਾਤਸ਼ਾਹ ਜੀ ਨੇ ਉਹ ਦੋਨਾਂ ਕੁੱਜੀਆਂ ਤੇ ਹੱਥ ਰੱਖ ਦਿੱਤਾ। ਆਖੋ ਸਤਨਾਮ। ਉਹ ਦੋਨਾਂ ਕੁੱਜੀਆਂ ਦੇ ਉੱਪਰ ਮੂੰਹ ਦੇ ਹੱਥ ਰੱਖ ਦਿੱਤਾ ਸਤਿਗੁਰਾਂ ਨੇ, ਛੋਟੇ ਛੋਟੇ ਹੱਥ।
ਭੀਖਨ ਸ਼ਾਹ ਖੁਸ਼ ਹੋ ਗਿਆ, ਕਹਿੰਦਾ ਮੈਨੂੰ ਮੇਰੇ ਸਵਾਲ ਦਾ ਜਵਾਬ ਮਿਲ ਗਿਆ, ਮੈਨੂੰ ਮੇਰੇ ਸਵਾਲ ਦਾ ਜਵਾਬ ਮਿਲ ਗਿਆ ਜੋ ਮੈਂ ਸਵਾਲ ਲੈ ਕੇ ਆਇਆ ਸੀ। ਸੋ ਆਓ ਰਹਿੰਦੀਆਂ ਕਥਾਵਾਂ ਸਰਵਣ ਕਰਾਂਗੇ ਕੱਲ ਨੂੰ। ਸੋ ਸਾਰੀਆਂ ਸੰਗਤਾਂ ਪਹੁੰਚ ਕਰਕੇ ਆਪੋ ਆਪਣੀਆਂ ਹਾਜ਼ਰੀਆਂ ਲਵਾਓ ਤੇ ਆਪਣਾ ਜੀਵਨ ਸਫਲਾ ਕਰੀਏ। ਅਗਲੀਆਂ ਜਿਹੜੀਆਂ ਕਥਾਵਾਂ ਨੇ ਧਿਆਨ ਨਾਲ ਸੁਣਿਓ। ਬਚਪਨ ਦੀਆਂ ਜਿਹੜੀਆਂ ਅੱਗੇ ਬਾਲ ਅਵਸਥਾ ਗੁਰੂ ਸਾਹਿਬ ਦੀ, ਬਚਪਨ ਵਿੱਚ ਖੇਡੇ ਗੰਗਾ ਦੇ ਕਿਨਾਰੇ, ਉਹ ਸਾਰੀਆਂ ਅੱਗੇ ਕਥਾਵਾਂ ਆ ਰਹੀਆਂ ਨੇ। ਜਿੱਥੇ ਕੰਗਣ ਗਵਾਚਿਆ ਗੁਰੂ ਸਾਹਿਬ ਦਾ, ਉੱਥੇ ਸਥਾਨ ਬਣਿਆ ਹੋਇਆ ਹੈ। ਤੇ ਗੁਰਮੁਖ ਪਿਆਰਿਓ, ਗੰਗਾ ਚਰਨ ਘਾਟ, ਗੰਗਾ ਘਾਟ ਸਤਿਗੁਰੂ ਪਾਤਸ਼ਾਹ ਜੀ ਦਾ ਸਥਾਨ ਬਣਿਆ ਹੋਇਆ ਹੈ। ਤੇ ਹੋਰ ਵੀ ਉੱਥੇ ਸਥਾਨ, ਜਿੰਨੇ ਵੀ ਸਥਾਨ ਬਣੇ ਨੇ, ਤੇ ਉਹ ਸਾਰੀਆਂ ਕਥਾਵਾਂ ਆਪ ਜੀ ਨੂੰ ਦੱਸੀਆਂ ਜਾਣਗੀਆਂ, ਸੁਣਾਈਆਂ ਜਾਣਗੀਆਂ। ਸੋ ਸਾਰੀਆਂ ਸੰਗਤਾਂ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਪਹੁੰਚ ਕੇ ਆਪੋ ਆਪਣੀਆਂ ਹਾਜ਼ਰੀਆਂ ਲਵਾਓ ਤੇ ਆਪਣਾ ਜੀਵਨ ਸਫਲਾ ਕਰੋ। ਬਹੁਤ ਬਹੁਤ ਧੰਨਵਾਦ ਸੰਗਤਾਂ ਦਾ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਖੇਲੈ ਸਗਲ ਜਗ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।